ਇੱਕ ਵਾਰੀ ਟੁੱਟ ਜੇ ਨਾ, ਦੁਬਾਰਾ ਉਹ ਗੱਲ ਨਹੀਂ ਬਣਦੀ।
ਰਿਸ਼ਤਾ? ਮਾਸੀ ਜੀ, ਰਿਸ਼ਤਾ? ਇਹੋ ਜਿਹੇ ਰਿਸ਼ਤੇ ਨੂੰ ਕੀ ਕਰਨਾ ਵਾ ਜਿਹਦੇ ਵਿੱਚ ਪਿਆਰ ਖਤਮ ਹੋ ਚੁੱਕਿਆ ਹੋਵੇ ਤੇ ਇੱਕ ਜਿੰਦਾ ਲਾਸ਼ ਬਣ ਚੁੱਕਾ ਹੋਵੇ।
ਧੀਏ, ਤੂੰ ਵੀ ਆਪਦੇ ਦਿਲ ਦੀ ਗੱਲ ਦੱਸ ਲੈ, ਤੂੰ ਕੀ ਚਾਹੁੰਦੀ ਹੈ?
ਮਾਸੀ ਜੀ, ਮੈਂ ਤਾਂ ਕਦੇ ਇਹਨਾਂ ਦਾ ਕਿਹਾ ਨਹੀਂ ਮੋੜਿਆ, ਬਸ ਇਹਨਾਂ ਨੂੰ ਹੀ ਮਿਸਅੰਡਰਸਟੈਂਡਿੰਗ ਹੋ ਗਈ ਆ।
ਤੂੰ ਕੀਤਾ ਕੀ ਅੱਜ ਤੱਕ ਮੇਰੇ ਲਈ? ਬਸ ਬਹੁਤ ਹੋ ਗਿਆ ਮਾਸੀ ਜੀ, ਮੈਨੂੰ ਤਲਾਕ ਚਾਹੀਦਾ ਵਾ। ਇਸ ਮਸਲੇ ਨੂੰ ਇੱਥੇ ਨਿਬੇੜੋ। ਵਕੀਲ ਸਾਹਿਬ, ਤੁਸੀਂ ਕਰੋ ਪੇਪਰ ਤਿਆਰ, ਨਾਲੇ ਦੱਸੋ ਕਿੰਨੇ ਪੈਸੇ ਲੱਗਣਗੇ।
ਚੱਲ ਭਾਈ, ਫਿਰ ਤੇਰੀ ਮਰਜ਼ੀ।
ਚਲੋ, ਜੇ ਤੁਸੀਂ ਸੋਚ ਹੀ ਲਿਆ, 2 ਲੱਖ ਰੁਪਇਆ ਲੱਗੂਗਾ ਤਲਾਕ ਤੇ।
2 ਲੱਖ? ਠੀਕ ਆ। ਲੈ ਮੇਰਾ ਬੁੱਗਾ, ਇੱਕ ਹੋਰ ਖਾ ਲਾ।
ਤੁਸੀਂ ਇਹ ਦੱਸੋ, ਤੁਸੀਂ ਤਲਾਕ ਕਾਹਤੋਂ ਨਹੀਂ ਲਿਆ?
2 ਲੱਖ ਰੁਪਇਆ ਤੇਰਾ ਬੁੜਾ ਦਿੰਦਾ? 25,000 ਚ ਤਾਂ ਆਪਣੀ ਕੋਰਟ ਮੈਰਿਜ ਹੋਈ ਸੀ, ਮੈਨੂੰ ਤਾਂ ਕੰਮ ਮਹਿੰਗਾ ਪੈ ਜਾਣਾ ਸੀ, ਇਸੇ ਕਰਕੇ ਤਾਂ ਕੋਰਟ ਮੈਰਿਜ ਕਰਾਈ ਸੀ। ਖਾ ਲਾ ਮੇਰਾ।